ਦੇਖ ਰਹੇ ਹੋ ਭੂਤਾਂ ਵਾਲੀ ਬਹੁਤ ਚਰਚਿਤ ਹੋਈ ਹੈ ਕਿ ਉਹਦੇ ਚ ਭੂਤਾਂ ਰਹਿੰਦੀਆਂ ਨੇ। ਸੋ ਮੇਰੇ ਨਾਲ ਤਰਕਸ਼ੀਲ ਦੇ ਆਗੂ ਮੌਜੂਦ ਨੇ, ਜਿਨ੍ਹਾਂ ਨੇ ਉਸ ਰਾਜ ਤੋਂ ਪਰਦਾ ਚੱਕਿਆ ਜੀ ਕਿ ਇਹ ਮਹਿਜ ਕੁਝ ਚੰਦ ਲੋਕਾਂ ਦਾ ਰਚਿਆ ਹੋਇਆ ਡਰਾਮਾ, ਇੱਕ ਸਾਜ਼ਿਸ਼ ਹੈ। ਉਸ ਵਿਸ਼ੇ ਨੂੰ ਲੈ ਕੇ ਅਸੀਂ ਇਹਨਾਂ ਦਾ ਪੱਖ ਵੀ ਜਾਣ ਲੈਂਦੇ ਹਾਂ। ਸਰ, Sky News Punjab ਤੇ ਸਵਾਗਤ ਕਰਦਾ ਜੀ ਤੁਹਾਡਾ। ਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਭੂਤਾਂ ਵਾਲੀ ਕੋਠੀ ਕਰਕੇ ਚਰਚਿਤ ਹੁੰਦੀ ਆ। ਅਹ ਕੀ ਸਚਾਈ, ਕੀ ਪਰਦਾ ਫਾਸ਼ ਕਰਨਾ ਚਾਹੁੰਦੇ ਹੋ? ਕਿਉਂਕਿ ਉਹ ਵੀਡੀਓ ਦੇ ਵਿੱਚ ਹੋਇਆ ਸੀ ਵੀ ਤਰਕਸ਼ੀਲ ਭੱਜ ਗਏ ਜਾਂ ਨਿਹੰਗ ਸਿੰਘ ਬਾਬੇ ਭੱਜ ਗਏ, ਗੁਰਬਾਣੀ ਦਾ ਪਾਠ ਉੱਥੇ ਕਰਵਾਇਆ ਗਿਆ ਸੀ। ਕਿੰਨੀ ਕੁ ਸਚਾਈ ਹੈ, ਕੀ ਗੱਲਬਾਤ ਹੈ ਸਰ ਸਾਰੀ?
ਸਚਾਈ ਤਾਂ ਜਿਹੜੀ ਹੈਗੀ ਜੀ, ਇਹ ਜਿਹੜੇ ਫੇਕ ਚੈਨਲ ਵਾਲੇ ਆ, ਜਿਹੜੇ ਮਤਲਬ ਵਿਊ ਇਕੱਠੇ ਕਰਨ ਦੇ ਮਾਰੇ ਤੁਰੇ ਫਿਰਦੇ ਆ, ਉਹੀ ਸਾਰਾ ਫੈਲਾ ਰਹੇ ਆ ਜੀ।
ਜੀ।
ਇੱਥੇ ਤਲਵੰਡੀ ਸਾਬੋ ਦੇ ਮਾਹੌਲ ਦੇ ਵਿੱਚ ਤਾਂ ਕੋਈ ਇਹੋ ਜਿਹਾ ਨਹੀਂ, ਕੋਈ ਦਹਿਸ਼ਤ ਦਾ ਮਾਹੌਲ ਨਹੀਂ, ਕੁਝ ਨਹੀਂ ਹੈਗਾ ਜੀ।
ਜੀ।
ਨਾ ਕੋਈ ਤਰਕਸ਼ੀਲ ਭੱਜਿਆ ਹੈ, ਨਾ ਕੋਈ ਨਿਹੰਗ ਸਿੰਘ ਭੱਜਿਆ ਹੈ, ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ।
ਜੀ।
ਪਰ ਇਹ ਵਿਊ ਲੈਣ ਦੇ ਮਾਰੇ, ਆਪਣੇ ਚੈਨਲ ਨੂੰ ਚਲਾਉਣ ਦੇ ਮਾਰੇ ਇੱਥੇ ਆ ਕੇ ਵੱਡੇ ਵੱਡੇ ਕਪੌੜ ਮਾਰੀ ਜਾਂਦੇ ਆ। ਸਾਡੇ ਚੈਲੰਜ ਰਹਿੰਦੇ ਆ।
ਹੂੰ।
ਜਿੰਨੇ ਵਾਰੀ ਵੀ ਵੀਡੀਓ ਪਈਆਂ, ਅਸੀਂ ਉੱਥੇ ਚੈਲੰਜ ਕੀਤਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਤਿੰਨ ਰਾਤਾਂ ਤੇ ਤਿੰਨ ਦਿਨ ਲਗਾਤਾਰ ਰਹੇ ਹਾਂ, ਸਾਡਾ ਪ੍ਰੋਗਰਾਮ ਚੱਲਿਆ ਉੱਥੇ। ਉਸ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਚੈਲੰਜ ਕੀਤਾ, ਜੇ ਕੋਈ ਕਹਿੰਦਾ ਭੂਤ ਪ੍ਰੇਤ ਹੈਗਾ ਤਾਂ ਸਾਨੂੰ ਹੁਣ ਆ ਕੇ ਮਿਲੇ, ਸਾਨੂੰ ਸਾਬਤ ਕਰੇ ਇੱਥੇ ਭੂਤ ਹੈਗਾ ਕੋਈ।
ਹੂੰ। ਜੀ।
ਤੇ ਕੋਈ ਉਦੋਂ ਨਹੀਂ ਆਇਆ, ਪਰ ਉਦੋਂ ਬਾਅਦ ਫੇਰ ਆ ਜਾਂਦੇ ਨੇ। ਹੁਣ ਥੋੜੇ ਦਿਨਾਂ ਦੀ ਗੱਲ ਹੈ, ਇੱਕ ਚੈਨਲ ਵਾਲਾ ਆਇਆ ਸੀ, ਉਹਨੇ ਆ ਕੇ ਬਾਹਰ ਕਿਹਾ ਵੀ ਇਹਦੇ ਵਿੱਚੋਂ ਤਰਕਸ਼ੀਲ ਭੱਜ ਗਏ ਜੀ, ਇਹਦੇ ਵਿੱਚੋਂ ਨਿਹੰਗ ਸਿੰਘ ਭੱਜ ਗਏ ਜੀ, ਇੱਥੇ ਤਿੰਨ ਦਿਨ ਗੁਰਬਾਣੀ ਦਾ ਪਾਠ ਚੱਲਿਆ ਤੇ ਉਹਦਾ ਵੀ ਮਤਲਬ ਕੋਈ ਅਸਰ ਨਹੀਂ ਹੋਇਆ ਵੀ ਭੂਤ ਫਿਰ ਵੀ ਹੈਗੇ ਆ।
ਜੀ।
ਅਸੀਂ ਉਸ ਬਾਈ ਨੂੰ ਚੈਲੰਜ ਕਰਨਾ ਚਾਹੁੰਦੇ ਆ ਵੀ ਇੱਕ ਪਾਸੇ ਤਾਂ ਤੂੰ ਕਹਿੰਦਾ ਅਸੀਂ ਬਾਬੇ ਨਾਨਕ ਦੇ ਆ, ਅਸੀਂ ਬਾਬੇ ਨਾਨਕ ਵਾਲੇ ਤਾਂ ਅੰਦਰ ਜਾ ਵੜਦੇ ਆ, ਪਰ ਤਰਕਸ਼ੀਲ ਭੱਜ ਗਏ, ਪਰ ਕੋਠੀ ਦੇ ਉਹ ਵੀਰ ਅੰਦਰ ਨਹੀਂ ਵੜਿਆ, ਬਾਹਰੋਂ ਵੀਡੀਓ ਬਣਾ ਕੇ ਬਾਹਰ ਵਾਪਸ ਆ ਗਿਆ।
ਹੂੰ। ਹੂੰ। ਜੀ।
ਅਸੀਂ ਹੁਣ ਵੀ ਚੈਲੰਜ ਕਰਦੇ ਹਾਂ ਵੀ ਜਦੋਂ ਮਰਜ਼ੀ ਆ ਕੇ ਸਾਬਤ ਕਰੇ ਇੱਥੇ, ਅਸੀਂ ਪੰਜ ਲੱਖ ਰੁਪਇਆ ਇਨਾਮ ਦਵਾਵਾਂਗੇ। ਇੱਕ ਪਾਸੇ ਕਹਿੰਦਾ ਹੈ, ਗੁਰਬਾਣੀ ਦਾ ਪਾਠ ਚੱਲਿਆ ਤਿੰਨ ਦਿਨ ਲਗਾਤਾਰ, ਦੂਜੇ ਪਾਸੇ ਭੂਤਾਂ ਨੂੰ ਸਾਬਤ ਕਰਦਾ ਉਹ ਵੀ ਭੂਤ ਹੈਗੇ ਆ।
ਜੀ।
ਉਹ ਇਹ ਗੁਰਬਾਣੀ ਨੂੰ ਥੱਲੇ ਲਾ ਰਿਹਾ, ਨਾ ਕਿ ਇਹ ਨਾ ਤਾਂ ਕੋਈ ਭੂਤ ਹੈ ਇੱਥੇ, ਨਾ ਕੁਛ ਹੈਗਾ। ਤੇ ਤਰਕਸ਼ੀਲਾਂ ਨੂੰ ਵੀ ਕਹਿ ਲੈ ਚਲੋ ਕੋਈ ਗੱਲ ਨਹੀਂ, ਅਸੀਂ ਇਸ ਗੱਲ ਦਾ ਕੋਈ ਗਿਲਾ ਨਹੀਂ ਕਰਦੇ ਵੀ ਸਾਨੂੰ ਕਹਿੰਦਾ ਭੱਜ ਗਏ। ਉਹ ਤਾਂ ਲੋਕਾਂ ਨੂੰ ਪਤਾ ਹੈ ਵੀ ਇੱਥੇ ਰਹੇ ਆ, ਕਿੰਨਾ ਚਿਰ ਰਹੇ ਆ, ਸਭ ਨੂੰ ਪਤਾ ਹੈ। ਤਲਵੰਡੀ ਸਾਬੋ ਦੇ ਵਿੱਚ ਇੱਕ ਬੱਚਾ ਬੱਚਾ ਜਾਣੂ ਆ ਜੀ ਕੋਠੀ ਤੋਂ।
ਜੀ।
ਛੋਟੇ ਛੋਟੇ ਬੱਚੇ ਅੰਦਰ ਤੁਰੇ ਫਿਰਦੇ ਆ, ਦਿਨੇ ਖੇਡਦੇ ਆ, ਰਾਤ ਨੂੰ ਖੇਡਦੇ ਆ, ਭੇਡਾਂ ਬੱਕਰੀਆਂ ਵਾਲੇ ਉੱਥੇ ਲਈ ਫਿਰਦੇ ਆ, ਜਿਹੜਾ ਮਾਲ ਚਾਰਦੇ ਆ, ਉੱਥੇ ਬਹਿ ਕੇ ਚਾਹ ਬਣਾਉਂਦੇ ਆ ਤੇ ਮਤਲਬ ਦੁਪਹਿਰਾ ਢਾਲਦੇ ਰਹਿੰਦੇ ਆ ਉੱਥੇ, ਕੁਝ ਵੀ ਨਹੀਂ ਹੈਗਾ।
ਹੂੰ। ਪਿਛੋਕੜ ਕੀ ਆ, ਉਹਨੂੰ ਕਿਉਂ ਇਹਨਾਂ ਸਾਜ਼ਿਸ਼ ਕਿਉਂ ਰਚੀ ਗਈ, ਕਾਰਨ ਕੀ ਮੰਨਦੇ ਹੋ?
ਪਿਛੋਕੜ ਤਾਂ ਮਤਲਬ ਪਰਿਵਾਰਾਂ ਦੇ ਵਿੱਚ ਘਟਨਾਵਾਂ ਹੋਈ ਜਾਂਦੀਆਂ ਜੀ।
ਜੀ।
ਹੁਣ ਆਪਣੇ ਕਿਸੇ ਘਰ ਦੇ ਵਿੱਚ ਵੀ ਲਾ ਲਓ, ਹਰ ਇੱਕ ਘਰ ਦੇ ਵਿੱਚ ਮੌਤ ਤਾਂ ਹੋਈ ਹੈ।
ਜੀ।
ਜਿਹੜਾ ਬੰਦਾ ਮਤਲਬ ਪੈਦਾ ਹੋਇਆ ਉਹਨੇ ਐਂਡ ਖਤਮ ਤਾਂ ਹੋਣਾ ਹੀ ਹੈ, ਮਰਨਾ ਤਾਂ ਹੈਗਾ ਹੀ ਹੈ, ਹਰ ਇੱਕ ਹਰ ਇੱਕ ਘਰ ਦੇ ਵਿੱਚ ਹੈ। ਫਿਰ ਆਪਾਂ ਸਾਰੇ ਘਰਾਂ ਨੂੰ ਛੱਡ ਕੇ ਵਗ ਜਾਈਏ?
ਜੀ।
ਉੱਥੇ ਵੀ ਇਸੇ ਕਾਰਨ ਇੱਕ ਮੌਤ ਹੋਈ ਹੈ। ਉਹ ਮੌਤ ਦਾ ਹਊਆ ਬਣਾ ਕੇ ਮਤਲਬ ਉਹ ਪਰਿਵਾਰ ਜੋ ਟੁੱਟ ਗਿਆ, ਉਹਨਾਂ ਨੇ ਕੋਠੀ ਅੱਗੇ ਸੇਲ ਕਰਤੀ, ਆਪੋ ਬਾਹਰ ਰਹਿਣ ਲੱਗ ਜਾ ਕੇ।
ਜੀ।
ਜਦੋਂ ਦੂਸਰੇ ਬੰਦੇ ਦੇ ਕੋਲੇ ਉਹ ਕੋਠੀ ਆਈ ਤੇ ਸ਼ਰਾਰਤੀ ਅਨਸਰਾਂ ਨੇ ਆ ਕੇ ਉਹ 'ਚ ਡਲੇ ਮਾਰਨੇ, ਕਦੇ ਕੁਝ ਕਰਨਾ, ਜਿਹੜਾ ਹੋਰ ਬੰਦਾ ਆ ਕੇ ਬਾਹਰੋਂ ਰਹਿੰਦਾ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਚਲੋ ਅਗਲਾ ਕਹਿੰਦਾ ਆਪਾਂ ਰਫੜ 'ਚ ਕਿਉਂ ਪੈਣਾ, ਉਹ ਛੱਡ ਕੇ ਵਾਗੇ।
ਤੇ ਉੱਥੇ ਨਸ਼ੇੜੀਆਂ ਦਾ ਤੇ ਬਲੈਕੀਆਂ ਦਾ, ਸਮੈਕੀਆਂ ਦਾ ਅੱਡਾ ਬਣਿਆ ਹੋਇਆ ਹੁਣ। ਖਾਸ ਕਾਰਨ ਇਹੀ ਹੈ ਵੀ ਉਹੀ ਉੱਥੇ ਵਸੋਂ ਨਹੀਂ ਹੋਣ ਦਿੰਦੇ ਇੱਕ ਤਾਂ, ਤੇ ਨੰਬਰ ਦੋ ਤੇ ਜਿਹੜੇ ਆਪਣੇ ਚੈਨਲ ਵਾਲੇ ਉਹ ਹੈ, ਪਰ ਆਪਣੇ ਮਾਹੌਲ ਤਾਂ ਇਹ ਜਿਹਾ ਨਹੀਂ ਕੋਈ ਭੂਤ ਪ੍ਰੇਤ ਵਾਲਾ ਕੁਝ ਵੀ ਨਹੀਂ।
ਤੇ ਉਹ ਉਹ ਪਰਿਵਾਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਜਿਹੜੇ ਦੀ ਕੋਠੀ ਹੈਗੀ ਆ ਹੁਣ?
ਹੁਣ ਜਿਹੜਾ ਕੋਠੀ ਦਾ ਮਾਲਕ ਹੈ ਜੀ, ਉਹ ਕੋਠੀ ਦਾ ਮਾਲਕ ਵੀ ਕਹਿ ਰਿਹਾ, ਕਹਿੰਦਾ ਮੈਂ ਇਹਨਾਂ ਤੋਂ ਸਤਿਆ ਪਿਆ ਤਪਿਆ ਪਿਆ, ਮੇਰੀ ਕੋਠੀ ਵਿਕਣ ਨਹੀਂ ਦਿੰਦੇ, ਇਹੋ ਜਿਹਾ ਕੁਝ ਹੈ ਹੀ ਨਹੀਂ ਇਹ 'ਚ।
ਜੀ, ਜੀ।
ਉਹ ਕਾਰਨ ਕੀ ਹੈ ਜੀ? ਉਹ ਹੈਗੇ ਨੇ ਕਿ ਮਤਲਬ ਪ੍ਰਾਪਰਟੀ ਡੀਲਰ ਹੈ ਜਿਹੜੇ ਬੰਦੇ ਨੇਗੇ, ਉਹ ਅੱਗੇ ਦੇ ਅੱਗੇ ਵਿਕਦੀ ਰਹੀ ਕੋਠੀ।
ਜੀ
ਹੁਣ ਇੱਕ ਮਾਲਕ ਦੇ ਕੋਲੇ ਆ ਕੇ ਉਹ ਖੜ ਗਈ।
ਜੀ
ਇਹਨਾਂ ਦੇ ਕਾਰਨ, ਇਹਨਾਂ ਦੀਆਂ ਕਰਤੂਤਾਂ ਦੇ ਕਾਰਨ ਉਹਨੂੰ ਇੱਕ ਮਤਲਬ ਧੱਬਾ ਲਾਤਾ ਇਹਨਾਂ ਨੇ ਭੂ- ਭੂਤਾਂ ਵਾਲਾ, ਪ੍ਰੇਤਾਂ ਵਾਲਾ, ਪਰ ਹੈਗਾ ਇਹੋ ਜਿਹਾ ਕੁਝ ਵੀ ਨਹੀਂ ਉੱਥੇ।
ਜੀ ਸੋ ਦਰਸ਼ਕੋ, ਤਰਕਸ਼ੀਲ ਆਗੂ Mewa Singh ਜੀ ਨੇ ਆਪਣੇ ਪੱਖ ਰੱਖੇ ਨੇ। ਇੱਕ ਭਰਾ ਹੋਰ ਮੌਜੂਦ ਹੈ, ਇਹਨਾਂ ਨਾਲ ਵੀ ਕੁਝ ਜਾਣਕਾਰੀ ਬਾਬਤ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ Binder Singh jogewala, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਤਲਵੰਡੀ ਬਲਾਕ ਦਾ ਕਾਰਜਕਾਰੀ ਪ੍ਰਧਾਨ ਹਾਂ।
ਕੀ ਕਹਿਣਾ ਚਾਹੋਗੇ ਤੁਸੀਂ ਇਹ ਭੂਤਾਂ ਵਾਲੀ ਕੋਠੀ ਬਾਰੇ ਫਿਰ?
ਦੇਖੋ, ਜਿਹੜਾ ਭੂਤਾਂ ਪ੍ਰੇਤਾਂ ਨੂੰ ਜੇ ਅਸੀਂ ਲੈ ਕੇ ਸੋਚੀਏ ਤਾਂ ਇਹਦੇ 'ਚ ਸਾਡਾ ਤਾਂ ਇਹੀ ਕਹਿਣਾ, ਕਿਉਂਕਿ ਅਸੀਂ ਰੋਜ਼ ਦੇਖਦੇ ਹਾਂ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਭੂਤ ਪ੍ਰੇਤਾਂ ਨਾਂ ਦੀ।
ਜੀ।
ਲੋਕਾਂ ਨੂੰ ਡਰਾ ਕੇ ਲੋਕਾਂ ਨੂੰ ਲੁੱਟਣ ਦਾ ਇੱਕ ਲੁੱਟ ਦਾ ਕੇਂਦਰ ਬਣਾਇਆ ਹੋਇਆ। ਜਿਹੜੇ ਅਸੀਂ ਕਹਿੰਦੇ ਆ ਪੁੱਛਾਂ ਕੱਢਣ ਵਾਲੇ, ਅਸੀਂ ਸਿਆਣੇ ਆ। ਜੇ ਇਸ ਤਰ੍ਹਾਂ ਦਾ ਕੋਈ ਭੂਤ ਪ੍ਰੇਤ ਹੋਣ ਤਾਂ ਜਿਹੜਾ ਕੋਈ ਅ, ਇੱਕ ਦੂਜੇ 'ਚ ਆਪਣੀਆਂ ਲੱਖਾਂ ਬੈਂਸਾਂ ਹਜ਼ਾਰਾਂ ਅ, ਲੋਕਾਂ ਨਾਲ ਨਹੀਂ ਬਣਦੀ ਹੁੰਦੀ ਆਪਣੀ, ਤਾਂ ਫਿਰ ਉਹ ਇਸ ਤਰ੍ਹਾਂ ਦਾ ਇੱਕ ਦੂਜੇ ਤੇ ਅ, ਪ੍ਰੇਤਾਂ ਦਾ ਵਾਸ ਕਰਾ ਕੇ ਸਾਰਾ ਕੁਝ ਲੁੱਟ ਸਕਦੇ ਆ, ਉਹਦਾ ਬਹੁਤ ਕੁਝ ਕਰ ਸਕਦੇ ਆ। ਇਸ ਤਰ੍ਹਾਂ ਦਾ ਕੋਈ ਭੂਤ ਪ੍ਰੇਤ ਦਾ ਕੋਈ ਚੱਕਰ ਨਹੀਂ।
ਜੀ।
ਇਹ ਲੋਕਾਂ ਦੇ ਇੱਕ ਹਊਆ ਬਣਾਇਆ ਜਾਂਦਾ ਹੈ ਤੇ ਲੋਕਾਂ ਨੂੰ ਡਰਾਇਆ ਜਾਂਦਾ, ਲੋਕਾਂ ਨੂੰ ਅ, ਜਿਹੜਾ ਇਹੋ ਜਿਹੇ ਅ, ਭਰਮਾਂ 'ਚ ਪਾ ਕੇ ਉਹਨਾਂ ਨੂੰ ਲੁੱਟਿਆ ਜਾਂਦਾ।
ਜੀ ਬਾਈ, thank you. ਸੋ ਅਸੀਂ ਇਹਨਾਂ ਭਰਾਵਾਂ ਨਾਲ ਗੱਲਬਾਤ ਕੀਤੀ ਹੈ, ਉਮੀਦ ਕਰਦਾ ਤੁਸੀਂ ਸਾਡੀ ਇਸ ਪੇਸ਼ਕਸ਼ ਨਾਲ ਸਹਿਮਤ ਹੋਵੋਗੇ। ਮੈਂ ਮੇਰੇ ਕੈਮਰਾ ਪਰਸਨ ਧੰਨ ਰਟੋਲ ਦੇ ਨਾਲ ਜਗਦੀਪ ਸਿੰਘ, Sky News Punjab, ਤਲਵੰਡੀ ਸਾਬੋ।